ਤੋਂ ਬਾਅਦ ਫਰੀਦਕੋਟ ਪਹੁੰਚੇ ਰਾਜਾ ਵੜਿੰਗ ਨੇ ਕਿਹਾ ਵੱਡੀ ਗੱਲ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਸੁਰੱਖਿਆ ਦੇ ਬਾਵਜੂਦ ਮੈਂ ਇੱਕ ਨਿਸ਼ਚਿਤ ਸਮੇਂ ਤੇ ਸੈਰ ਦੇ ਲਈ ਨਹੀਂ ਜਾਂਦਾ, ਤਾਂ ਜੋ ਮੈਂ ਕਿਸੇ ਗੈਂਗਸਟਰ ਦੀ ਗੋਲੀ ਦਾ ਸ਼ਿਕਾਰ ਨਾ ਹੋ ਜਾਵਾਂ। ਇਹ ਸ਼ਬਦ ਕਾਂਗਰਸ ਦੇ ਸੂਬਾਈ ਪ੍ਰਧਾਨ ਰਾਜਾ ਵੜਿੰਗ ਦੇ ਫਰੀਦਕੋਟ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਹੇ ਨੇ। ਰਾਜਾ ਵੜਿੰਗ ਖੁਦ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ, ਮੈਨੂੰ ਵੀ ਪੰਜਾਬ ਦੇ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਹੁੰਦਾ। ਹਾਲੀਆ ਵਾਰਦਾਤਾਂ ਦਾ ਜ਼ਿਕਰ ਕਰਦਿਆਂ ਬੋਲੇ ਰਾਜਾ ਵੜਿੰਗ।
ਬਲਾਕ ਪੱਧਰ ਤੇ ਜੋੜਨ ਦੀ ਮੁਹਿੰਮ ਚੱਲ ਰਹੀ ਹੈ, ਕਿਸ ਤਰੀਕੇ ਦੀ ਮੁਹਿੰਮ ਹੈ, ਕਿਸ ਤਰੀਕੇ ਦਾ ਗਰਾਊਂਡ ਜਿਹੜਾ ਤਿਆਰ ਕੀਤਾ ਜਾਏ?
ਦੇਖੋ, ਕਾਂਗਰਸ ਪਾਰਟੀ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਜਿਸ ਪ੍ਰਕਾਰ ਰਾਹੁਲ ਗਾਂਧੀ ਹੁਣ ਜ਼ਿਲ੍ਹਾ ਸਤਰ ਤੇ ਜਾ ਕੇ ਆਬਜ਼ਰਵਰ ਭੇਜ ਕੇ ਜ਼ਿਲ੍ਹੇ ਦੇ ਪ੍ਰਧਾਨ ਨਿਯੁਕਤ ਕਰ ਰਹੇ ਨੇ, ਮੱਧ ਪ੍ਰਦੇਸ਼, ਗੁਜਰਾਤ ਦੇ ਵਿੱਚ, ਹੋਰ ਕਈ ਸਟੇਟਾਂ ਦੇ ਅੰਦਰ। ਇਹਦੀ ਸ਼ੁਰੂਆਤ ਗੁਜਰਾਤ ਤੋਂ ਹੋਈ ਹੈ। ਹੁਣ ਉਸੇ ਤਰ੍ਹਾਂ ਹੀ ਉਸੇ ਤਰਜ਼ ਤੇ ਅਸੀਂ ਲੋਕਾਂ ਨੇ ਬਲਾਕ ਸਤਰ ਤੇ ਆ ਕੇ ਮੀਟਿੰਗਾਂ ਕਿ ਕੀ ਸਾਡੇ ਬਲਾਕ ਜਿਹੜੇ ਨੇ ਉਹ ਮਜ਼ਬੂਤ ਨੇ, ਕੀ ਸਾਡੀਆਂ ਬਲਾਕ ਕਮੇਟੀਆਂ ਮਜ਼ਬੂਤ ਨੇ। ਅਸੀਂ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਾਡੇ ਬਲਾਕ ਤੇ ਕੰਮ ਕਰ ਰਹੇ ਆ। ਫਿਰ ਬਲਾਕ ਤੋਂ ਥੱਲੇ ਅਸੀਂ ਮੰਡਲ ਕਮੇਟੀ ਬਣਾਉਣੀ ਹੈ, ਫਿਰ ਬੂਥ ਕਮੇਟੀ ਬਣਾਉਣੀ ਹੈ, ਫਿਰ ਅਸੀਂ ਉਹ ਬੂਥ ਕਮੇਟੀ ਨੂੰ ਆਪਦੇ ਕੰਮ ਲਾਉਣਾ ਹੈ। ਸੋ ਇਸ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਬਲਾਕ ਮੀਟਿੰਗਸ ਲੈ ਰਹੇ ਹਾਂ, ਜਿਹੜਾ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਬਲਾਕ ਮੀਟਿੰਗਾਂ ਕਰਨੀਆਂ ਤੇ ਬਲਾਕ ਦੇ ਅਹੁਦੇਦਾਰਾਂ ਨਾਲ ਸਿੱਧੀ ਗੱਲਬਾਤ ਕਰਨੀ। ਸੋ ਅੱਜ ਮੈਂ ਉਸੇ ਮੁਹਿੰਮ ਦੇ ਤਹਿਤ ਅੱਜ ਫਰੀਦਕੋਟ ਆਇਆ। ਅਸੀਂ ਇਸ ਤੋਂ ਪਹਿਲਾਂ ਕੋਟਕਪੂਰਾ ਇਹ ਕਰਕੇ ਆਏ ਹਾਂ, ਹੁਣ ਫਰੀਦਕੋਟ ਆਏ। ਔਰ ਇਹ ਸਿਲਸਿਲਾ ਕੱਲ ਮੈਂ ਸੀਗਾ ਬਰਨਾਲੇ, ਭਦੌੜ, ਪਹਿਲਾਂ ਅੰਮ੍ਰਿਤਸਰ, ਖਰੜ, ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ। 117 ਦੀਆਂ 17 ਇਸੇ ਤਰ੍ਹਾਂ ਬਲਾਕ ਦੇ ਗੱਲਬਾਤ ਕਰਾਂਗੇ। ਜਿੱਥੇ ਸਾਡੇ ਬਲਾਕ ਕਮਜ਼ੋਰ ਹੋਣਗੇ, ਉਹਨਾਂ 'ਚ ਤਬਦੀਲੀ ਲੈ ਕੇ ਆਵਾਂਗੇ, ਉਹਨਾਂ ਦੇ ਅਹੁਦੇਦਾਰਾਂ 'ਚ ਤਬਦੀਲੀ ਲੈ ਕੇ ਆਵਾਂਗੇ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡਾ ਜਦੋਂ ਨੂੰ 2027 'ਚ ਇਲੈਕਸ਼ਨ ਆਉਣਾ ਹੈ, ਉਦੋਂ ਤੱਕ ਸਾਡਾ ਢਾਂਚਾ ਮੁਕੰਮਲ ਤੌਰ ਤੇ ਫਿੱਟ ਹੋ ਜਾਏ।
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਯਾਰ, ਇਹ ਸਵਾਲ ਤਾਂ ਹੁਣ ਪੁੱਛਣਾ ਤੁਸੀਂ ਬੰਦ ਕਰ ਦਿਓ ਕਿ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ। ਹਾਲਾਤ, ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਜਿਹੜੀ ਉਹ ਪੰਜਾਬ 'ਚ ਹੈ ਹੀ ਨਹੀਂ ਹੈ। ਪੰਜਾਬ ਪੁਲਿਸ ਦੀ ਉਹ ਲੋਹਰਿਆਂ ਦੀ ਬਦਨਾਮੀ ਹੈ। ਇਹ ਕੋਈ ਕੰਮ ਨਹੀਂ ਇਹਨਾਂ ਨੇ ਠੀਕ ਕੀਤਾ। ਯੁੱਧ ਨਸ਼ਾ ਵਿਰੁੱਧ ਦੇ ਤਹਿਤ ਆਮ ਬੰਦੇ ਨੂੰ ਫੜ ਲੈਂਦੇ ਆ, ਕੁੱਟਦੇ ਆ, ਮਾਰਦੇ, ਇੱਕ ਬੰਦੇ ਨੂੰ ਪੰਜ ਪੰਜ ਵਾਰੀ ਦਾਖਲ ਕਰਾਈ ਜਾਂਦੇ ਆ।
ਜਾਣ ਬੁੱਝ ਕੇ ਉਹਨਾਂ ਨੂੰ ਟਾਰਗੇਟ ਦਿੱਤੇ, ਜਿਵੇਂ ਆਈਸੀਆਈ ਬੈਂਕ ਵਾਲਿਆਂ ਨੂੰ ਟਾਰਗੇਟ ਦਿੱਤਾ ਹੁੰਦਾ, ਉਹ ਬੰਦੇ ਫੜਦੇ। ਜਿਹੜਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਅੱਜ ਮੈਂ ਜਾ ਕੇ ਆਇਆ ਕੰਬੋਜ ਡਾਕਟਰ ਕੋਲੇ, ਜਿਹੜਾ ਕੋਟ ਈਸੇ ਖਾਂ, ਉਹ ਮੌਤ, ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ, ਵੈਂਟੀਲੇਟਰ ਤੇ ਹੈ, ਬਲੱਡ ਪ੍ਰੈਸ਼ਰ ਲੋ ਹੈ, ਗੋਲੀ ਵੱਜ ਕੇ ਆ ਜਿਹੜੀ ਟਾਇਲਟ ਵਾਲੀ ਜਿਹੜੀ ਸਾਡੀ ਵੇਸਟ ਪਾਈਪ ਆ, ਉਹ ਸਾਰਾ ਡੈਮੇਜ ਕਰਤਾ, ਸਟਿਲ ਵੈਂਟੀਲੇਟਰ ਤੇ ਆ। ਹਾਂ, ਪਰ ਇੱਕ ਚੰਗੀ ਗੱਲ ਹੈ ਕਿ ਸਟੇਬਲ ਹੈ, ਡਾਊਨ ਨਹੀਂ ਗਿਆ, ਹਾਲਾਤ ਕ੍ਰਿਟੀਕਲ ਹੈ, ਹਜੇ ਉਹ ਜ਼ਖਮ ਤਾਂ ਅੱਲਾ ਨਹੀਂ ਹੋਇਆ। ਮੈਂ ਚੌਥੀ ਘਟਨਾ ਤੇ ਮੋਗੇ ਜਾ ਕੇ ਆਇਆ, ਜਿੱਥੇ ਇੱਕ ਸੁਨਿਆਰੇ ਦੀ ਮੌਤ ਹੋਈ, ਸਾਡੇ ਭਰਾ ਦੀ, ਸੁਨਿਆਰ ਦੀ। ਇੱਕ ਬਲਾਕ ਪ੍ਰਧਾਨ ਸਾਡਾ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ। ਅੱਜ ਹੋਰ ਵੀਅਰਵੈਲ, ਜਿੱਥੇ 300 ਦੇ ਲਗਭਗ ਉਹਦੇ ਕੋਲ ਲੋਕ ਕੰਮ ਕਰਦੇ ਆ, ਦਿਨ ਦਿਹਾੜੇ ਉੱਤੇ ਇੱਕ ਭਰਾ ਮਾਰਤਾ, ਇੱਕ ਜੇਰੇ ਇਲਾਜ ਚੰਡੀਗੜ੍ਹ ਗਿਆ ਹੈ, ਉਹਦਾ ਪਤਾ ਨਹੀਂ ਵਿਚਾਰੇ ਦਾ ਕੀ ਹਾਲਾਤ ਹੋਣਾ। ਸਾਨੂੰ ਤਾਂ ਉਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ, ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸਵੇਰ 7 ਵਜੇ ਸੈਰ ਕਰਨ 6 ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ 9 ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ।